ਖਬਰ ਇਹ ਰਵਾ ਦੇਣ ਵਾਲੀ ਆ, ਦੋ ਮੁੰਡੇ ਸਾਹਿਬ ਸਿੰਘ ਤੇ ਯੁਵਰਾਜ ਸਿੰਘ 11 ਮਹੀਨੇ ਪਹਿਲਾਂ ਡੌਂਕਰਾਂ ਨੇ ਮਾਰ ਦਿੱਤੇ ਤੇ ਉਹਨਾਂ ਦੇ ਟੱਬਰਾਂ ਨੂੰ 11 ਮਹੀਨੇ ਬਾਅਦ ਪਤਾ ਲੱਗਾ ਵੀ ਗੁਆਟੇਮਾਲਾ ਦੇ ਵਿੱਚ ਸਾਡੇ ਪੁੱਤਾਂ ਨੂੰ ਮਾਰ ਦਿੱਤਾ ਗਿਆ। ਕਿਉਂ ਮਾਰ ਦਿੱਤਾ ਗਿਆ? ਕਿਉਂਕਿ ਏਜੰਟਾਂ ਦੇ ਵੱਲੋਂ ਡੌਂਕਰਾਂ ਦੇ ਨਾਲ ਜਿਹੜਾ ਕਰਾਰ ਕੀਤਾ ਗਿਆ ਸੀ, ਉਹ ਪੈਸੇ ਨਹੀਂ ਪਹੁੰਚਾਏ। ਡੌਂਕਰ ਆ ਜਿਹੜੇ, ਉਹ ਇਹਨਾਂ ਦੋਵਾਂ ਮੁੰਡਿਆਂ ਨੂੰ, ਦੋਵਾਂ ਪੰਜਾਬੀ ਮੁੰਡਿਆਂ ਨੂੰ ਪੈਰਾਂ ਭਾਰ ਬਿਠਾ ਕੇ, ਗੋਡਿਆਂ ਪਰਨੇ ਬਿਠਾ ਕੇ ਕੁੱਟਦੇ ਸੀ, ਉਹਨਾਂ ਦੀ ਪੁੜਪੜੀ ਦੇ ਉੱਤੇ ਪਿਸਤੌਲ ਰੱਖਦੇ ਸੀ ਤੇ ਟੱਬਰ ਦੇ ਜੀਆਂ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਵੀਡੀਓ ਭੇਜਦੇ ਸੀ। ਉਹ ਵੀਡੀਓ ਦੇਖ ਕੇ ਅਸੀਂ ਹਰਿਆਣੇ ਦੇ ਏਜੰਟ ਜੋੜੇ ਨੂੰ ਕਹਿੰਦੇ ਸੀ ਕਿ ਸਾਡੇ ਤਾਂ ਪੁੱਤ ਉੱਥੇ ਫਸ ਗਏ ਆ, ਪਰ ਉਹ ਇਹ ਗੱਲ ਕਹਿੰਦੇ ਸੀ ਵੀ ਇੰਨੇ ਕੁ ਪੈਸੇ ਹੋਰ ਦੇ ਦਿਓ, ਆਪਾਂ ਅੱਗੇ ਡੌਂਕਰਾਂ ਨੂੰ ਪਹੁੰਚਾ ਦੇਣੇ ਆ। ਅਸੀਂ ਓਨੇ ਪੈਸੇ ਦੇ ਦਿੰਦੇ ਸੀ, ਪਰ ਹੁਣ ਸਾਨੂੰ 11 ਮਹੀਨਿਆਂ ਬਾਅਦ ਪਤਾ ਲੱਗਾ ਵੀ ਸਾਡੇ ਪੁੱਤ ਤਾਂ ਮਾਰ ਦਿੱਤੇ ਗਏ। ਸਾਡੇ ਕੋਲੇ ਤਾਂ ਉਹਨਾਂ ਦੇ ਲੀੜੇ ਵੀ ਨਹੀਂ ਪਹੁੰਚੇ, ਸਾਡੇ ਕੋਲੇ ਉਹਨਾਂ ਦੇ ਬੂਟ ਵੀ ਨਹੀਂ ਪਹੁੰਚੇ, ਕੋਈ ਇੱਕ ਨਿਸ਼ਾਨੀ ਵੀ ਨਹੀਂ ਪਹੁੰਚੀ। ਤੇ ਜਦੋਂ ਵੀ ਅਸੀਂ ਏਜੰਟ ਨੂੰ ਇਹ ਗੱਲ ਕਹਿੰਦੇ ਸੀ ਕਿ ਭਾਈ ਹੁਣ ਤੂੰ ਸਾਡੇ ਮੁੰਡੇ ਨਾਲ ਕਦੇ ਗੱਲ ਨਹੀਂ ਕਰਾਉਂਦਾ, ਡੌਂਕਰਾਂ ਨੂੰ ਕਹੋ ਵੀ ਭਾਈ ਸਾਡੇ ਮੁੰਡਿਆਂ ਨਾਲ ਗੱਲ ਕਰਾ ਦਿੱਤੀ ਜਾਵੇ, ਸਾਡੇ ਮੁੰਡਿਆਂ ਦੀ ਕੋਈ ਵੀਡੀਓ ਭੇਜ ਦਿੱਤੀ ਜਾਵੇ, ਤਾਂ ਏਜੰਟ ਇਹ ਗੱਲ ਕਹਿੰਦਾ ਸੀ ਕਿ ਕੋਈ ਨਾ, ਉਹ ਠੀਕ ਠਾਕ ਨੇ, ਚੜ੍ਹਦੀ ਕਲਾ ਦੇ ਵਿੱਚ ਨੇ, ਬਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਛੇਤੀ ਹੀ ਉਹ America ਦੇ ਵਿੱਚ ਵੜ ਜਾਣਗੇ, ਉੱਥੇ ਦਾਖਲ ਹੋ ਜਾਣਗੇ ਤੇ ਫਿਰ ਤੁਹਾਡੀ ਗੱਲਬਾਤ ਹੋ ਹੀ ਜਾਣੀ ਆ। 11 ਮਹੀਨੇ ਬਾਅਦ ਆਪਦੇ ਪੁੱਤਾਂ ਦੇ ਬਾਰੇ ਪਤਾ ਲੱਗਾ। ਸੁੱਚਾ ਸਿੰਘ ਨਾਂ ਦੇ ਇੱਕ ਸਧਾਰਨ ਵਿਅਕਤੀ ਨੂੰ, ਦਸੂਹਾ ਦੇ ਰਹਿਣ ਵਾਲੇ ਸਧਾਰਨ ਪੰਜਾਬੀ ਨੂੰ ਹੁਣ 11 ਮਹੀਨੇ ਬਾਅਦ ਪਤਾ ਲੱਗਾ ਕਿ ਉਹਦੇ ਪੁੱਤ ਸਾਹਿਬ ਸਿੰਘ ਨੂੰ ਮਾਰ ਦਿੱਤਾ ਗਿਆ। 45 ਤੋਂ ਲੈ ਕੇ 50 ਲੱਖ ਰੁਪਈਆ ਵੀ ਗਿਆ ਤੇ ਇਕਲੌਤਾ ਪੁੱਤ ਵੀ ਗਿਆ। 20-21 ਸਾਲ ਦੀ ਮੁੰਡੇ ਦੀ ਉਮਰ ਆ ਤੇ ਇਹ ਖਬਰ ਇਹ ਦੱਸਣ ਦੇ ਲਈ ਕਾਫੀ ਆ ਕਿ ਡੌਂਕਰ ਕਿਸ ਤਰੀਕੇ ਦੇ ਨਾਲ ਤੁਹਾਡੇ ਪੁੱਤਾਂ ਨੂੰ ਮਾਰਦੇ ਆ, ਤੁਹਾਡੀਆਂ ਧੀਆਂ ਨੂੰ ਮਾਰਦੇ ਆ। ਤੁਸੀਂ ਇੱਥੇ ਮਰੇ ਹੁੰਨੇ ਆ ਕਿਉਂਕਿ ਤੁਸੀਂ 50 ਲੱਖ ਰੁਪਈਆ ਇਕੱਠਾ ਕੀਤਾ ਹੁੰਦਾ, ਉੱਥੇ ਤੁਹਾਡਾ ਇਕਲੌਤਾ ਪੁੱਤ ਮਾਰ ਦਿੱਤਾ ਜਾਂਦਾ ਤੇ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ। ਇਹ ਗੱਲ ਜਾਣਦਿਆਂ ਕਿ ਪਿਛਲੇ ਕੁਝ ਕੁ ਸਮੇਂ ਤੋਂ ਕਿਸ ਤਰੀਕੇ ਦੇ ਨਾਲ ਡੋਂਕੀ ਰੂਟ ਖਤਰਨਾਕ ਬਣੇ ਹੋਏ ਆ, ਉਹ America ਦੇ ਵਿੱਚ ਸਾਨੂੰ ਵੜਨ ਨਹੀਂ ਦੇ ਰਹੇ, ਉਹਨਾਂ ਨੇ ਵੜਨ ਦੇਣਾ ਵੀ ਨਹੀਂ ਕਿਉਂਕਿ ਅਸੀਂ 2 ਨੰਬਰ ਦੇ ਵਿੱਚ ਜਾਂਦੇ ਆ, ਪਰ ਅਸੀਂ ਫਿਰ ਵੀ ਰਿਸਕ ਲੈਣ ਤੋਂ ਬਾਜ਼ ਨਹੀਂ ਆਉਂਦੇ। ਤੇ ਅਸੀਂ ਜਦੋਂ ਵੀ ਇਹੋ ਜਿਹੀ ਵੀਡੀਓ ਬਣਾਉਂਦੇ ਇਸ ਵਿਸ਼ੇ ਦੇ ਉੱਤੇ, ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਦੇਖੋ, ਭਾਵੇਂ ਤੁਹਾਡੇ ਪੁੱਤ ਆ, ਪਰ ਇਹ ਪੰਜਾਬ ਦੇ ਪੁੱਤ ਆ, ਭਾਵੇਂ ਤੁਹਾਡੀਆਂ ਧੀਆਂ, ਪਰ ਇਹ ਸਮੁੱਚੇ ਪੰਜਾਬ ਦੀਆਂ ਧੀਆਂ। ਤੇ ਅਸੀਂ ਪੈਸੇ ਵੀ ਗਵਾਈਏ, ਸਨਮਾਨ ਵੀ ਗਵਾਈਏ, ਧੀ ਪੁੱਤ ਦੀ ਜ਼ਿੰਦਗੀ ਵੀ ਗਵਾਈਏ, ਸਾਡੀ ਝੋਲੀ ਦੇ ਵਿੱਚ ਪੈਂਦਾ ਕੀ ਆ? ਸਰਦਾਰ ਸੁੱਚਾ ਸਿੰਘ ਦੇ ਕਹਿਣ ਦੇ ਮੁਤਾਬਕ ਉਹਨਾਂ ਦੇ ਸੰਪਰਕ ਦੇ ਵਿੱਚ ਇੱਕ ਆਇਆ ਜੀ ਏਜੰਟ ਜੋੜਾ, ਜਿਹੜਾ ਕਿ ਹਰਿਆਣੇ ਵੱਲ ਦਾ ਰਹਿਣ ਵਾਲਾ, ਉਹਨਾਂ ਦੀ ਸਾਲੀ ਦੇ ਗਾਂਹ ਇਹ ਜਾਣਕਾਰ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪਹਿਲਾਂ ਇਟਲੀ ਦਾ ਵੀਜ਼ਾ ਲਵਾ ਦਿਆਂਗੇ, ਇਹ ਗੱਲ ਕਹੀ ਸੀ ਇਸ ਜੋੜੇ ਨੇ। ਅਸੀਂ ਇਹਨਾਂ ਨੂੰ ਪੈਸੇ ਦੇ ਦਿੱਤੇ, ਸ਼ਾਇਦ 7-8 ਲੱਖ ਰੁਪਈਆ ਦਿੱਤਾ। ਉਸ ਤੋਂ ਬਾਅਦ ਹੌਲੀ ਹੌਲੀ ਗੱਲ ਆ ਗਈ ਜੀ America ਦੀ। ਉਹ ਕਹਿੰਦੇ ਜੀ ਮੈਂ ਤੁਹਾਨੂੰ ਇੱਕ ਨੰਬਰ ਦੇ ਵਿੱਚ ਮੁੰਡਾ ਪਹੁੰਚਾ ਕੇ ਦਿਖਾਊਂਗਾ, ਇੱਕ ਨੰਬਰ ਦੇ ਵਿੱਚ ਪਹੁੰਚਾਊਂਗਾ, ਰੁਪਈਆ ਲੱਗੂਗਾ ਜੀ 45 ਲੱਖ।
ਇੱਕ ਜਣੇ ਦਾ 45 ਲੱਖ ਦਿੱਤਾ, ਯਾਨੀ ਕਿ ਸਾਹਿਬ ਸਿੰਘ ਦੇ America ਪਹੁੰਚਣ ਦਾ 45 ਲੱਖ ਰੁਪਈਆ ਕੁਝ ਕੁ ਕਿਸ਼ਤਾਂ ਦੇ ਵਿੱਚ ਦਿੱਤਾ। ਉਸ ਤੋਂ ਬਾਅਦ ਵੀ ਇਹ 50 ਲੱਖ ਤੋਂ ਉੱਤੇ ਦੀ ਗੱਲ ਹੋ ਗਈ, ਕਿਉਂਕਿ ਉਹ ਕਹਿੰਦੇ ਜੀ ਥੋੜ੍ਹੇ ਜਿਹੇ ਹੋਰ ਪੈਸੇ ਦੇਣੇ ਪੈਣੇ ਆ, ਏਜੰਟ ਕਹਿੰਦਾ ਡੌਂਕਰਾਂ ਨੂੰ ਇੰਨੇ ਪੈਸੇ ਹੋਰ ਪਹੁੰਚਾਉਣੇ ਪੈਣੇ ਆ। ਇੰਨੇ ਚਿਰ ਦੇ ਵਿੱਚ ਗੁਆਟੇਮਾਲਾ ਤੋਂ ਖਬਰ ਆਉਣ ਲੱਗ ਪਈ ਕਿ ਭਾਈ ਡੌਂਕਰਾਂ ਦੇ ਕੋਲੇ ਉਹ ਹੈਗੇ ਆ ਇਸ ਵੇਲੇ, ਯੁਵਰਾਜ ਵੀ ਤੇ ਸਾਹਿਬ ਵੀ। ਉਹ ਇਹਨਾਂ ਨੂੰ ਕੁੱਟਦੇ ਬਹੁਤ ਆ, ਕੁੱਟ-ਕੁੱਟ ਕੇ ਬੁਰਾ ਹਾਲ ਕਰਦੇ ਆ, ਪੁੜਪੜੀ ਦੇ ਉੱਤੇ ਪਿਸਤੌਲ ਲਾ ਕੇ ਰੱਖਦੇ ਆ। ਉਹ ਕਹਿੰਦੇ ਜੀ ਕਿ ਹੋਰ ਪੈਸੇ ਭੇਜੋ, ਤੇ ਏਜੰਟ ਨੇ ਕੀਤੇ ਹੋਏ ਕਰਾਰ ਦੇ ਮੁਤਾਬਕ ਡੌਂਕਰਾਂ ਨੂੰ ਪੈਸੇ ਭੇਜੇ ਨਹੀਂ। ਇਸ ਕਰਕੇ ਉਹਨਾਂ ਨੇ ਇਹਨਾਂ ਮੁੰਡਿਆਂ ਨੂੰ ਬੰਦੀ ਬਣਾ ਲਿਆ, ਇਹਨਾਂ ਮੁੰਡਿਆਂ ਨੂੰ ਅਗਵਾ ਕਰ ਲਿਆ। ਉਹ ਕਹਿੰਦੇ ਪੈਸੇ ਲੈ ਕੇ ਆਓ, ਨਹੀਂ ਤਾਂ ਲਾਸ਼ ਵੀ ਨਹੀਂ ਮਿਲਣੀ। ਤੇ ਫਿਰ ਲਾਸ਼ ਵੀਰੋ ਨਹੀਂ ਮਿਲੀ। ਹੁਣ ਮਾਪੇ ਇਹ ਗੱਲ ਕਹਿੰਦੇ ਆ ਕਿ ਸਾਨੂੰ ਪਤਾ ਲੱਗਾ ਕਿਸੇ ਰਾਹੀਂ ਕਿ ਭਾਈ ਤੁਹਾਡੇ ਮੁੰਡੇ ਨੂੰ ਤੇ ਯੁਵਰਾਜ ਨੂੰ ਤਾਂ ਮਾਰ ਦਿੱਤਾ ਸੀ, 11 ਮਹੀਨੇ ਹੋ ਗਏ ਆ। ਉਹਨਾਂ ਨੇ ਤਾਂ ਕਹਿੰਦੇ ਜੀ ਦਫਨਾ ਵੀ ਦਿੱਤਾ ਗਿਆ, ਕਿਉਂਕਿ ਉੱਥੋਂ ਦੇ ਪ੍ਰਸ਼ਾਸਨ ਨੇ ਪਤਾ ਲੱਗਾ ਜੀ ਕਿ ਕੁਝ ਕੁ ਦਿਨ ਦੋਵਾਂ ਦੀਆਂ ਲਾਸ਼ਾਂ ਰੱਖੀਆਂ ਵੀ ਭਾਈ ਇਹਨਾਂ ਦੀ ਕੋਈ ਸ਼ਨਾਖਤ ਕਰ ਲਵੇ, ਪਰ ਜਦੋਂ ਉੱਥੇ ਕੋਈ ਹੈ ਹੀ ਨਹੀਂ, ਸ਼ਨਾਖਤ ਹੋਣੀ ਕਾਹਦੀ ਆ, ਤੇ ਫਿਰ ਇਹਨਾਂ ਮੁੰਡਿਆਂ ਨੂੰ ਲਵਾਰਸ ਸਮਝ ਕੇ ਦਫਨਾ ਦਿੱਤਾ ਗਿਆ ਤੇ ਗੱਲ ਖਤਮ ਹੋ ਗਈ ਆ। ਹੁਣ ਇਹ ਜਿਹੜਾ ਪਰਿਵਾਰ ਆ ਸਰਦਾਰ ਸੁੱਚਾ ਸਿੰਘ ਦਾ, ਆਪਦੇ ਪੁੱਤ ਤੇ ਯੁਵਰਾਜ ਸਿੰਘ ਦਾ ਪਰਿਵਾਰ, ਉਹ ਆਪਣੇ ਪੁੱਤ ਦੀ ਅੰਤਮ ਅਰਦਾਸ ਦੀ ਪ੍ਰਕਿਰਿਆ ਕਰ ਰਿਹਾ, ਪੂਰੀ ਅੰਤਮ ਅਰਦਾਸ ਦਾ ਸਮਾਗਮ ਰੱਖ ਰਿਹਾ। ਇਹ ਅੱਜ ਪੰਜਾਬ ਦੇ ਹਾਲਾਤ ਆ, ਇਹ ਅੱਜ ਖਾਸ ਕਰਕੇ ਪੰਜਾਬੀਆਂ ਦੇ ਹਾਲਾਤ ਆ। ਮੈਨੂੰ ਬਹੁਤ ਦੁੱਖ ਹੈ ਇਸ ਗੱਲ ਦਾ ਕਿ ਸਰਦਾਰ ਸੁੱਚਾ ਸਿੰਘ ਦੇ ਮਨ ਦੇ ਉੱਤੇ, ਪਰਿਵਾਰ ਦੇ ਮਨ ਦੇ ਉੱਤੇ ਕੀ ਬੀਤਦੀ ਹੋਣੀ ਆ। ਸਾਹਿਬ ਸਿੰਘ ਦੇ ਨਾਲ ਪਤਾ ਨਹੀਂ ਕੀ ਕੁਝ ਉੱਥੇ ਹੋਇਆ ਹੋਣਾ, ਯੁਵਰਾਜ ਦੇ ਨਾਲ ਪਤਾ ਨਹੀਂ ਉੱਥੇ ਕੀ ਕੀ ਹੋਇਆ ਹੋਣਾ। ਪਰ ਮੇਰਾ ਪੰਜਾਬੀਆਂ ਨੂੰ ਇੱਕ ਸਵਾਲ ਆ, ਆਪਾਂ ਜਦੋਂ ਵੀ ਕਿਸੇ ਸੰਕਟ ਦੇ ਵਿੱਚ ਘਿਰ ਜਾਂਦੇ ਆ ਤਾਂ ਇੱਕੋ ਗੱਲ ਕਹਿੰਦੇ ਹੁੰਦੇ ਜੀ ਕਿ ਏਜੰਟ ਨੇ ਕਿਹਾ ਸੀ ਕਿ ਮੈਂ ਇੱਕ ਨੰਬਰ ਦੇ ਵਿੱਚ ਭੇਜੂੰਗਾ, ਦੋ ਨੰਬਰ ਦੇ ਵਿੱਚ ਨਹੀਂ। ਉਹਨੇ ਕਿਹਾ ਸੀ ਫਲਾਈਟ ਦੇ ਰਾਹੀਂ ਸਿੱਧਾ ਹੀ America ਭੇਜੂੰਗਾ, ਦੋ ਨੰਬਰ ਦੇ ਵਿੱਚ ਨਹੀਂ। ਪਰ ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਜੀ ਕਿ ਇਹ ਤਾਂ ਡੋਂਕੀ ਰੂਟ ਦੇ ਰਾਹੀਂ ਭੇਜ ਰਹੇ ਸੀ। ਇੱਕ ਨੰਬਰ ਦੇ ਵਿੱਚ ਵੀਰੋ ਕਦੇ ਵੀ 45 ਲੱਖ ਰੁਪਈਆ ਨਹੀਂ ਲੱਗਦਾ। ਇੱਕ ਨੰਬਰ ਦੇ ਵਿੱਚ ਵੀਜ਼ਾ ਫੀਸ ਲੱਗਦੀ ਆ, ਜਾਂ ਫਾਈਲ ਨੂੰ ਜਦੋਂ ਆਪਾਂ ਫਿਲ ਕਰਦੇ, ਫਾਈਲ ਭਰਵਾਉਂਦੇ ਜਿਹੜੇ ਵੀ ਏਜੰਟ ਤੋਂ, ਉਹਦੇ ਪੈਸੇ ਲੱਗਦੇ ਲਗਭਗ 50-60 ਹਜ਼ਾਰ ਰੁਪਈਆ ਦੋਵਾਂ ਚੀਜ਼ਾਂ ਦਾ ਖਰਚਾ ਹੋਊਗਾ। ਜੇਕਰ ਤੁਸੀਂ 40 ਤੋਂ ਲੈ ਕੇ 50 ਲੱਖ ਰੁਪਈਆ, 60 ਲੱਖ ਰੁਪਈਆ ਖਰਚ ਰਹੇ ਆ, ਤੁਹਾਨੂੰ ਇਸ ਗੱਲ ਦੇ ਬਾਰੇ ਪਤਾ ਹੈ ਕਿ ਮੁੰਡਾ ਇੱਕ ਨੰਬਰ ਦੇ ਵਿੱਚ ਨਹੀਂ ਜਾ ਰਿਹਾ, ਧੀ ਇੱਕ ਨੰਬਰ ਦੇ ਵਿੱਚ ਨਹੀਂ ਜਾ ਰਹੀ, ਇਹਨਾਂ ਨੂੰ ਦੋ ਨੰਬਰ ਦੇ ਵਿੱਚ ਹੀ ਲੈ ਕੇ ਜਾਂਦੇ ਆ। ਐਸਾ ਕਿਹੜਾ ਤਰੀਕਾ ਭਾਰਤ ਦੇ ਵਿੱਚ ਕਿ ਭਾਈ ਹਰਿਆਣੇ ਦਾ ਬੰਦਾ ਇੱਕ ਨੰਬਰ ਦੇ ਵਿੱਚ 45 ਲੱਖ ਰੁਪਈਆ ਲੈ ਕੇ ਜਹਾਜ਼ ਦੇ ਵਿੱਚ ਬਿਠਾ ਕੇ America ਦੇ ਵਿੱਚ ਪਹੁੰਚਾ ਦੇਵੇ? ਨਾ ਇਹ ਤਰੀਕਾ ਪਹਿਲਾਂ ਬਣਿਆ ਸੀ, ਨਾ ਇਹ ਤਰੀਕਾ ਅੱਜ ਬਣਿਆ, ਨਾ ਇਹ ਤਰੀਕਾ ਭਵਿੱਖ ਦੇ ਵਿੱਚ ਬਣਨਾ। ਜਦੋਂ ਸਾਨੂੰ ਸੰਕਟ ਪੈਦਾ ਹੁੰਦਾ, ਫਿਰ ਅਸੀਂ ਇਹ ਗੱਲ ਕਹਿੰਦੇ ਕਿ ਦੋ ਨੰਬਰ ਦੇ ਵਿੱਚ ਮੁੰਡਾ ਭੇਜਣ ਦੀ ਗੱਲ ਨਹੀਂ ਸੀ ਹੋਈ। ਇਹ ਦੋ ਨੰਬਰ ਦੇ ਵਿੱਚ ਗੱਲ ਇਵੇਂ ਹੀ ਹੋਈ ਸੀ। ਇਹ ਗੱਲ ਜ਼ਰੂਰ ਗੁੱਸੇ ਵਾਲੀ ਨਹੀਂ, ਇਹ ਗੱਲ ਸਮਝਣ ਵਾਲੀ ਆ। ਇਹ ਗੱਲ ਮੈਂ ਤਾਂ ਕਹਿ ਰਿਹਾ ਵੀ ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਸਾਹਿਬ ਸਿੰਘ ਵਾਲੀ ਨਾ ਹੋਵੇ, ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਯੁਵਰਾਜ ਸਿੰਘ ਵਾਲੀ ਨਾ ਹੋਵੇ, ਉਹਨਾਂ ਦੇ ਮਾਪਿਆਂ ਨੂੰ ਇੱਥੇ ਤੜਫਣਾ ਨਾ ਪਵੇ। ਜਦੋਂ ਤੁਸੀਂ ਆਪਦੇ ਧੀ ਪੁੱਤ ਨੂੰ ਭੇਜਦੇ ਆ ਦੋ ਨੰਬਰ ਦੇ ਵਿੱਚ, ਉਹਦਾ ਮਤਲਬ ਇਹ ਕਿ ਤੁਸੀਂ 40, 50, 60 ਲੱਖ ਰੁਪਇਆ ਲਾਉਂਦੇ ਆ। ਜੇ ਤੁਹਾਡਾ ਧੀ ਪੁੱਤ ਇੱਕ ਨੰਬਰ ਦੇ ਵਿੱਚ ਜਾਂਦਾ, ਫਿਰ ਇਸ ਏਜੰਟ ਦੀ ਲੋੜ ਨਹੀਂ, ਫਿਰ ਉੱਥੇ ਯੂਨੀਵਰਸਿਟੀ ਦੀ ਲੋੜ ਆ, ਫਿਰ ਉਹਨੂੰ ਉੱਥੋਂ ਦਾ ਹੁਨਰਮੰਦ ਹੋਣਾ ਚਾਹੀਦਾ। ਫਿਰ ਉਹ ਇੱਥੋਂ ਇੱਕ ਨੰਬਰ 'ਚ ਜਾਊਗਾ, 50,000 ਰੁਪਏ ਦੇ ਵਿੱਚ, ਲੱਖ ਰੁਪਏ 'ਚ ਵੱਧ ਤੋਂ ਵੱਧ ਚਲਾ ਜਾਊਗਾ। ਦੋ ਨੰਬਰ ਦਾ ਮਤਲਬ ਹੀ ਇਹ ਆ ਕਿ ਉਹਨਾਂ ਨੇ ਗਲਤ ਕਾਗਜ਼ਾਤ ਲਾਏ ਆ। ਪਹਿਲਾਂ ਉਹ ਇੱਥੇ ਲੈ ਕੇ ਗਏ ਆ, ਫਿਰ ਉਹ ਉੱਥੇ ਲੈ ਕੇ ਗਏ ਆ, ਫਿਰ ਉਹ ਉੱਥੋਂ ਲੈ ਕੇ ਗਏ ਆ। ਜਦੋਂ ਸਾਡੇ ਕੋਲੇ ਵੀਜ਼ਾ ਹੀ ਕੋਈ ਨਹੀਂ ਤੇ ਫਿਰ ਇੱਕ ਨੰਬਰ 'ਚ ਕਿਵੇਂ ਹੋ ਗਿਆ? ਜਦੋਂ ਸਾਡੇ ਕੋਲੇ ਕਾਗਜ਼ਾਤ ਹੀ ਕੋਈ ਨਹੀਂ, ਆਪਾਂ ਇਕੱਲੇ ਪੈਸੇ ਫੜਾਏ ਆ ਤੇ ਇੱਕ ਪਾਸਪੋਰਟ ਫੜਾਇਆ, ਤੇ ਇਉਂ ਵੀਜ਼ਾ ਦੁਨੀਆ ਦੀ ਕਿਹੜੀ ਤਾਕਤ ਦਿੰਦੀ ਆ? ਇਉਂ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਵੀਜ਼ਾ ਵੀ ਨਾ ਸ਼ਾਇਦ ਲੱਗਦਾ ਹੋਵੇ। ਪੰਜਾਬ ਦੇ ਕਿਸੇ ਮੰਤਰੀ ਦਾ ਵੀ ਵੀਜ਼ਾ ਇਉਂ ਨਹੀਂ ਲੱਗਦਾ ਹੋਣਾ ਵੀ ਆਹ ਲਓ ਜੀ, ਮੇਰਾ ਇਕੱਲਾ ਪਾਸਪੋਰਟ ਲੈ ਲਓ ਤੇ ਬਾਕੀ ਮੈਂ ਕੋਈ ਚੀਜ਼ ਨਹੀਂ ਲੈਣੀ ਤੇ ਮੈਨੂੰ ਫਲਾਣੇ ਦੇਸ਼ ਦੇ ਵਿੱਚ ਪਹੁੰਚਾ ਦਿਓ। ਇਉਂ ਨਹੀਂ ਹੁੰਦਾ। ਮੇਰੀ ਪੰਜਾਬੀਆਂ ਨੂੰ ਹਮੇਸ਼ਾ ਬੇਨਤੀ ਰਹੀ ਆ ਕਿ ਤੁਸੀਂ ਕੱਲੇ ਕੱਲੇ ਧੀ ਪੁੱਤ ਦੇ ਇਸ ਵੇਲੇ ਹੋ ਮਾਪੇ। ਸਾਡੇ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਅੱਜ ਕੱਲ੍ਹ ਦੋ ਬੱਚੇ ਆ, ਹੋ ਸਕਦਾ ਕਿਸੇ ਦੇ ਤਿੰਨ ਵੀ ਹੋਣ, ਪਰ ਬਹੁ ਗਿਣਤੀ ਦੇ ਦੋ ਬੱਚੇ ਤੇ ਕਈਆਂ ਦੇ ਅੱਜ ਕੱਲ੍ਹ ਇੱਕ ਬੱਚਾ ਵੀ ਆ। ਪਰ ਜੇਕਰ ਤੁਹਾਡੇ ਇੱਕ ਪੁੱਤ ਆ ਤੇ ਤੁਸੀਂ ਉਹਨੂੰ ਵੀ 20-21 ਸਾਲ ਦੀ ਉਮਰ ਦੇ ਵਿੱਚ ਏਜੰਟਾਂ ਦੇ ਹਵਾਲੇ ਕਰਦੇ ਹੋ, ਇਹਦਾ ਮਤਲਬ ਆਪਾਂ ਕੀ ਕੱਢੀਏ, ਇਹਦਾ ਆਪਾਂ ਅਰਥ ਕੀ ਕੱਢੀਏ? ਜੇ ਆਪਾਂ ਨੂੰ ਆਪਦੇ ਪੁੱਤ ਦੇ ਨਾਲ ਬਹੁਤ ਮੋਹ ਆ, ਸਤਿਕਾਰ ਆ, ਸਾਨੂੰ ਇਹ ਲੱਗਦਾ ਕਿ ਸਾਡਾ ਅਗਲਾ ਅੰਸ਼ ਵੰਸ਼ ਆ, ਤੇ ਫਿਰ ਸਾਨੂੰ ਇਹਨਾਂ ਰਿਸਕਾਂ ਤੋਂ ਬਾਜ਼ ਆਉਣਾ ਚਾਹੀਦਾ, ਜਿਹੜਾ ਕਿ ਅਸੀਂ ਪੰਜਾਬੀ ਰਿਸਕ ਲੈਣੋਂ ਹਟਦੇ ਨਹੀਂ। ਜਿੰਨਾ ਮਰਜ਼ੀ ਕਹੀ ਜਾਓ, ਮੱਥੇ ਨਾਲ ਠੀਕਰੀਆਂ ਭੰਨ ਲਓ, ਪਰ ਪੰਜਾਬੀਆਂ ਦਾ ਵੱਡਾ ਹਿੱਸਾ ਇਹਨਾਂ ਗੱਲਾਂ ਦੇ ਉੱਤੇ ਅਮਲ ਨਹੀਂ ਕਰਦਾ। ਹਾਲੇ 2 ਹਫ਼ਤੇ ਨਹੀਂ ਹੋਏ, 54 ਜਾਣੇ ਹਰਿਆਣੇ ਦੇ ਮੁੰਡੇ ਕੁੜੀਆਂ ਜਿਹੜੇ ਉਹ ਦਿੱਲੀ ਦੇ ਏਅਰਪੋਰਟ ਤੇ ਉਤਰੇ ਆ। ਉਹਨਾਂ 54 ਦੇ ਵਿੱਚੋਂ ਕਈਆਂ ਨੇ ਆਪਣੀ ਪੀੜ ਬਿਆਨ ਕੀਤੀ ਵੀ ਸਾਡੇ ਨਾਲ ਹੋਇਆ ਕੀ ਕੀ ਆ, ਪਰ ਨਾ ਕੋਈ ਫਰਕ ਨਹੀਂ ਪਿਆ। ਹੁਣ ਤੱਕ ਕਿੰਨੇ ਸੌ ਪੰਜਾਬੀ ਆ ਜਿਹੜੇ ਉਹ ਉਧਰਲੇ ਪਾਸਿਓਂ ਬਰੰਗ ਚਿੱਠੀ ਵਾਂਗੂ ਭੇਜੇ ਗਏ ਆ, ਪਰ ਪੰਜਾਬੀਆਂ ਨੇ ਕਦੇ ਰਿਸਕ ਲੈਣ ਤੋਂ ਗੁਰੇਜ਼ ਨਹੀਂ ਕੀਤਾ। ਹਰ ਰੋਜ਼ ਪੰਜਾਬੀ ਰਿਸਕ ਲੈਂਦੇ ਆ। ਇਉਂ ਲੱਗਦਾ ਵੀ ਜਿਵੇਂ ਉਹਨਾਂ ਨੂੰ ਇਸ ਧਰਤੀ ਨੇ ਕੋਈ ਕਹਿਤਾ ਹੋਵੇ ਵੀ ਭਾਈ ਤੁਸੀਂ ਇੱਥੇ ਰਹਿ ਨਹੀਂ ਸਕਦੇ। ਇਹ ਧਰਤੀ ਨੇ ਤੁਹਾਨੂੰ ਸਰਾਪ ਨਹੀਂ ਦਿੱਤਾ, ਇਹ ਧਰਤੀ ਤੁਹਾਨੂੰ ਕਹਿੰਦੀ ਆ ਕਿ ਮੈਨੂੰ ਤੁਸੀਂ ਦੱਬ ਕੇ ਵਾਹੋ ਤੇ ਰੱਜ ਕੇ ਖਾਓ। ਮੰਨਦੇ ਆ ਕਿ ਸਾਡੀਆਂ ਸਰਕਾਰਾਂ ਗਲਤ ਆ, ਇਹ ਵੀ ਮੰਨਦੇ ਆ ਕਿ ਸਾਡੇ ਕੋਲੇ ਖੇਤੀਬਾੜੀ ਉਵੇਂ ਲਾਹੇਵੰਦੀ ਨਹੀਂ, ਇਹ ਵੀ ਮੰਨਦੇ ਆ ਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਆ, ਪਰ ਆਪਾਂ ਇਹ ਵੀ ਮੰਨੀਏ ਕਿ ਜੇਕਰ ਦੋ ਨੰਬਰ ਦੇ ਵਿੱਚ ਧੀ ਪੁੱਤ ਭੇਜਦੇ ਆ, ਉੱਥੇ America ਦੇ ਵਿੱਚ ਵੀ ਉਹਦੀ ਕੋਈ ਲੋੜ ਨਹੀਂ। ਹੁਣ ਬਹੁਤ ਸਾਰੇ ਭੈਣਾਂ ਵੀਰ ਕਹਿ ਦਿੰਦੇ ਜੀ ਕਿ ਅਸੀਂ ਤਾਂ ਭੇਜਣਾ ਚਾਹੁੰਦੇ ਨਹੀਂ ਸੀ, ਤੇ ਮੁੰਡੇ ਨੇ ਜ਼ਿੱਦ ਕੀਤੀ, ਧੀ ਨੇ ਜ਼ਿੱਦ ਕੀਤੀ ਕਿ ਮੈਂ ਤਾਂ ਬਾਹਰ ਹੀ ਜਾਣਾ, ਮੇਰੇ ਨਾਲ ਪੜ੍ਹਨ ਵਾਲੇ ਸਾਰੇ ਬਾਹਰ ਚਲੇ ਗਏ ਆ। ਇਹ ਆਪਣੇ ਘਰ ਦਾ ਮਸਲਾ, ਇਹ ਪੰਜਾਬ ਦਾ, ਦੇਸ਼ ਦਾ ਮਸਲਾ ਨਹੀਂ ਆ। ਜੇ ਉਹ ਚਲੇ ਗਏ, ਉਹਨਾਂ ਦਾ ਕਿਸੇ ਦਾ ਸੂਤ ਲੱਗਾ, ਕੋਈ ਆਪਦੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਗਿਆ, ਕੋਈ ਆਪਦੇ ਕਹਿ ਲਈਏ ਟੈਲੈਂਟ ਦੇ ਆਧਾਰ ਦੇ ਉੱਤੇ ਗਿਆ। ਆਪਣੇ ਵਾਲੇ ਦੇ ਵਿੱਚ ਉਹ ਕਮੀ ਹੋ ਸਕਦੀ ਆ। ਆਪਾਂ ਰਿਸਕ ਕਿਉਂ ਲੈਂਦੇ ਆ? ਜਿਉਂਦੇ ਰਹਾਂਗੇ ਤਾਂ ਉਹਨਾਂ ਮਿੱਤਰਾਂ ਨੂੰ ਵੀ ਮਿਲ ਲਾਂਗੇ, ਤੇ ਜਾਂ ਫਿਰ ਇਸ ਕਾਬਲ ਹੋਈਏ ਕਿ ਭਾਈ ਅਸੀਂ ਉੱਥੇ ਪਹੁੰਚ ਗਏ, ਤੇ ਜਾਂ ਜਦੋਂ ਉਹ ਇੱਥੇ ਆਏ ਤੇ ਆਪਾਂ ਫੇਰ ਮਿਲ ਲਾਂਗੇ। ਇਹ ਗੱਲਾਂ ਬੜੀਆਂ ਦੁੱਖ ਦਿੰਦੀਆਂ ਕਿ ਪੰਜਾਬ ਦੀ ਜਵਾਨੀ ਦਾ ਇੱਕ ਹਿੱਸਾ ਇਸ ਵੇਲੇ ਚਿੱਟੇ ਨੇ ਮਾਰਤਾ, ਕੁਝ ਕੁ ਰਾਜਨੀਤਿਕ ਲੋਕਾਂ ਤੇ ਧਰਮ ਦੇ ਝੇੜਿਆਂ ਨੇ ਮਾਰਤਾ, ਵੱਡਾ ਹਿੱਸਾ ਵਿਦੇਸ਼ਾਂ ਵੱਲ ਚਲਾ ਗਿਆ ਤੇ ਵੱਡਾ ਹਿੱਸਾ ਇਸ ਵੇਲੇ ਡੌਂਕਰਾਂ ਦੀ ਚੁੰਗਲ ਦੇ ਵਿੱਚ ਆ।
ਇਸ ਵੇਲੇ ਡੌਂਕਰਾਂ ਦੀ ਚੁੰਗਲ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬੀ ਆ ਤੇ America ਦੇ ਵਿੱਚ ਟਰੰਪ ਸਰਕਾਰ ਇਹ ਗੱਲ ਕਹਿੰਦੀ ਵੀ ਸਾਨੂੰ ਇਹੋ ਜਿਹੇ ਬੰਦਿਆਂ ਦੀ ਕੋਈ ਲੋੜ ਨਹੀਂ। ਉਹ ਤਾਂ ਇਸ ਵੇਲੇ ਪਤਾ ਲੱਗਾ ਜੀ ਕਿ 40 ਤੋਂ ਲੈ ਕੇ 50-55 ਹਜ਼ਾਰ ਦੇ ਕਰੀਬ ਜਿਹੜੇ ਉੱਥੇ ਡਿਟੈਂਸ਼ਨ ਸੈਂਟਰ ਆ, ਉਹਨਾਂ ਦੇ ਵਿੱਚ ਬੰਦ ਕੀਤੇ ਹੋਏ ਲੋਕ ਆ, ਉਹਨਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤੀ ਆ ਤੇ ਉਹਨਾਂ ਦੇ ਵਿੱਚੋਂ ਕਈ ਹਜ਼ਾਰ ਪੰਜਾਬੀ ਆ। ਸਾਨੂੰ ਤਾਂ ਇਹ ਉਡੀਕ ਕਰਨੀ ਚਾਹੀਦੀ ਜੀ ਕਿ ਉਹ ਕਿਹੜੇ ਵੇਲੇ ਆਉਂਦੇ ਆ। ਸਾਨੂੰ ਇਹ ਉਡੀਕ ਨਹੀਂ ਕਰਨੀ ਚਾਹੀਦੀ ਵੀ ਸਾਡੇ ਵਾਲਾ ਕਿਹੜੇ ਵੇਲੇ ਉਧਰ ਜਾਂਦਾ। ਉਹਨਾਂ ਨੂੰ ਤੁਹਾਡੀ ਕੋਈ ਲੋੜ ਨਹੀਂ, ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ। ਉਹ ਤੁਹਾਨੂੰ ਬਿਲਕੁਲ ਨਹੀਂ ਚਾਹੁੰਦੇਗੇ। ਉਹਨਾਂ ਦੇ ਕੋਲੇ ਪਹਿਲਾਂ ਹੀ ਬਹੁਤ ਆ ਉੱਥੇ। ਉਹਨਾਂ ਨੂੰ ਚਾਹੀਦੇ ਜੀ ਹੁਨਰਮੰਦ, ਉਹਨਾਂ ਨੂੰ ਇੱਕ ਨੰਬਰ ਦੇ ਵਿੱਚ ਜਾਣ ਵਾਲੇ ਚਾਹੀਦੇ ਆ। ਪਰ ਜੇਕਰ ਇਹ ਤੁਹਾਡੀ ਇੱਛਾ, ਤੁਸੀਂ ਰਿਸਕ ਲੈਂਦੇ ਆ, 50 ਲੱਖ ਦਾ ਰਿਸਕ ਵੀ ਲਿਆ, ਪੁੱਤ ਵੀ ਗਵਾਇਆ, ਜਾਂ ਪੁੱਤ ਆ ਜਿਹੜਾ ਉਹ 6 ਮਹੀਨੇ, 1 ਸਾਲ, 3 ਮਹੀਨੇ ਖੱਜਲ ਹੋ ਕੇ ਵਾਪਸ ਆ ਰਿਹਾ, ਤੇ ਫਿਰ ਭਾਈ ਗਲਤੀ ਟਰੰਪ ਦੀ ਨਹੀਂ ਆ, ਗਲਤੀ ਕਿਸੇ ਹੋਰ ਦੀ ਨਹੀਂ ਆ, ਗਲਤੀ ਦੂਜੇ ਨੰਬਰ ਦੇ ਉੱਤੇ ਏਜੰਟ ਦੀ ਆ, ਪਹਿਲੇ ਨੰਬਰ ਦੇ ਉੱਤੇ ਆਪਣੀ ਆ, ਕਿਉਂਕਿ ਅਸੀਂ ਆਪਦੇ ਧੀ ਪੁੱਤ ਨੂੰ ਆਪ ਬਲਦੀ ਦੇ ਬੂਥੇ ਦੇ ਵਿੱਚ ਪਾਇਆ, ਅਸੀਂ ਉਹਨੂੰ ਆਪ ਇਸ ਰਿਸਕ ਦੇ ਵਿੱਚ ਪਾਇਆ। ਉਹ ਤਾਂ ਮੂਰਖਤਾ ਕਰਦਾ ਸੀ 20, 21, 25 ਸਾਲ ਦੀ ਉਮਰ ਦੇ ਵਿੱਚ, ਉਹਨੂੰ ਤਾਂ ਪਤਾ ਹੀ ਨਹੀਂ ਵੀ ਭਾਈ ਮੈਂ ਇਸ ਵੇਲੇ ਗਲਤ ਰਾਹ ਤੇ ਜਾ ਰਿਹਾ ਕਿ ਸਹੀ ਤੇ ਜਾ ਰਿਹਾ। ਪਰ ਆਪਾਂ ਨੂੰ ਚਾਹੀਦਾ ਸੀ ਕਿ ਉਹਦੇ ਕੰਨ ਖਿੱਚਦੇ, ਆਪਾਂ ਨੂੰ ਚਾਹੀਦਾ ਸੀ ਕਿ ਉਹਦੇ ਦੋ ਲਾਉਂਦੇ ਵੀ, ਉਹਨੂੰ ਕਹਿੰਦੇ ਵੀ ਪੜ੍ਹਾਈ ਕਰ, ਆਈਲੈਟਸ ਦੇ ਵਿੱਚ ਕਾਮਯਾਬ ਹੋ, ਫਿਰ ਤੂੰ ਜਿੱਥੇ ਜਾਣਾ ਚਾਹੁੰਦਾ ਜਾ। ਤੇ ਜੇਕਰ ਉਹ ਇੱਕ ਨੰਬਰ ਦੇ ਵਿੱਚ ਪੜ੍ਹਾਈ ਦੇ ਬੇਸ ਤੇ ਜਾਣਾ ਚਾਹੁੰਦਾ ਹੁੰਦਾ, ਰੁਪਈਆ 25 ਤੋਂ 30 ਲੱਖ ਲੱਗਣਾ ਸੀ। ਏਜੰਟ ਕਰਕੇ ਹੀ ਤੁਹਾਡਾ 45 ਤੋਂ 55, 60 ਲੱਖ ਰੁਪਈਆ ਲੱਗ ਰਿਹਾ। ਮੈਂ ਇਹ ਚਾਹੁੰਦਾ ਨਿੱਜੀ ਤੌਰ ਦੇ ਉੱਤੇ ਕਿ ਜਿਹੜੇ ਵੀ ਪੰਜਾਬੀਆਂ ਦੇ ਪੈਸੇ ਏਜੰਟਾਂ ਦੇ ਕੋਲੇ ਫਸੇ ਆ, ਉਹ ਸਾਰੇ ਨਿਕਲਣ। ਅਸੀਂ ਇਹ ਵੀ ਚਾਹੁੰਦੇ ਆ ਕਿ ਸਾਰੇ ਉਹ ਏਜੰਟ ਪੁੱਠੇ ਟੰਗੇ ਜਾਣ ਜਿਨ੍ਹਾਂ ਨੇ ਪੰਜਾਬੀਆਂ ਦੀ ਇਸ ਵੇਲੇ ਆਰਥਿਕਤਾ ਵਿਗਾੜੀ ਆ, ਉਹਨਾਂ ਦੀਆਂ ਜ਼ਮੀਨਾਂ ਖਾ ਪੀ ਗਏ ਆ। ਮੈਂ ਚਾਹੁੰਦਾ ਜੀ ਕਿ ਉਹ ਸਾਰੇ ਏਜੰਟ ਆ ਜਿਹੜੇ, ਉਹ ਟੰਗੇ ਜਾਣ, ਜਿਨ੍ਹਾਂ ਨੇ ਇੱਥੇ ਗੁਆਟੇਮਾਲਾ ਦੇ ਵਿੱਚੋਂ, ਕੋਈ ਮੈਕਸੀਕੋ ਦੇ ਕਿਸੇ ਖੇਤਰ ਦੇ ਵਿੱਚੋਂ ਵਾਪਸ ਆ ਰਹੇ ਆ ਤੇ ਉਹਨਾਂ ਦੇ ਨਾਲ ਧੋਖਾ ਹੋਇਆ, ਗੁੰਮਰਾਹ ਕੀਤੇ ਗਏ ਆ। ਪਰ ਮੈਂ ਇਹ ਵੀ ਚਾਹੁੰਦਾ ਜੀ ਕਿ ਪੰਜਾਬੀ ਆਪ ਵੀ ਅਕਲ ਕਰਨ, ਜਿਹੜੀ ਕਿ ਪੰਜਾਬੀ ਅਕਲ ਕਰਦੇ ਨਹੀਂ। ਜੇ ਤੁਸੀਂ ਕਿਸੇ ਨੂੰ ਕਹੋਗੇ ਨਾ ਵੀ ਭਾਈ ਉੱਥੇ ਔਖਾ ਹਾਲ ਆ, ਕਹਿਣਗੇ ਲੈ ਸੜਦੇ ਆ ਤੁਸੀਂ ਸਾਡੇ ਤੇ, ਆਪਦਾ ਮੁੰਡਾ ਭੇਜ ਲਿਆ, ਹੁਣ ਸਾਡੇ ਉੱਤੇ ਤੁਸੀਂ ਮਚੇਵਾਂ ਕਰਦੇ ਹੋ। ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਗਏ। ਆਪਣੇ ਘਰ ਦੇ ਵਿੱਚ ਜੇਕਰ ਕੋਈ ਕੰਧ ਟੱਪ ਕੇ ਵੜੇ ਤੇ ਆਪਾਂ ਉਹਦੇ ਗੋਡੇ ਗਿੱਟੇ ਸੇਕ ਦਿੰਦੇ ਆ, ਆਪਾਂ ਉਹਨੂੰ ਮਾਰਨ ਤੱਕ ਜਾਂਦੇ, ਉਹਨੂੰ ਸਫੈਦੇ ਨਾਲ ਬੰਨ੍ਹ ਲੈਂਦੇ ਆ, ਆਪਾਂ ਉਹਨੂੰ ਕਿੱਕਰ ਨਾਲ ਬੰਨ੍ਹ ਲੈਂਦੇ ਆ, ਸਾਰਾ ਪਿੰਡ ਉਹਦੇ ਛਿੱਤਰ ਫੇਰਦਾ। ਤੇ ਵੀਰੋ, ਆਪਾਂ ਤਾਂ ਉਹਨਾਂ ਦੇ ਦੇਸ਼ ਦੇ ਵਿੱਚ ਵੜਨਾ ਚਾਹੁੰਦੇ ਆ ਦੋ ਨੰਬਰ ਦੇ ਵਿੱਚ, ਤੇ ਉਹ ਆਪਣੇ ਕਿਉਂ ਨਾ ਕੁੱਟਮਾਰ ਕਰਨ, ਉਹ ਆਪਾਂ ਨੂੰ ਕਿਉਂ ਨਾ ਉੱਥੇ ਬੰਨ੍ਹ ਕੇ ਰੱਖਣ? ਉਹ ਆਪਣੇ ਧੀਆਂ ਪੁੱਤਾਂ ਨੂੰ ਵਾਪਸ ਭੇਜ ਦਿੰਦੇ ਆ। ਇਹ ਵੀ ਮੈਂ ਚਾਹੁੰਦਾ ਜੀ ਉਹਨਾਂ ਦਾ ਧੰਨਵਾਦ ਕੀਤਾ ਜਾਵੇ, ਨਹੀਂ ਤਾਂ ਬਹੁਤ ਸਾਰੇ ਇਹੋ ਜਿਹੇ ਭੈਣਾਂ ਵੀਰ ਆ ਜਿਹੜੇ ਇੱਧਰ ਵਾਪਸ ਆਉਂਦੇ ਹੀ ਨਹੀਂ। ਤੇ ਸਾਡੇ ਕੋਲੇ ਸਾਹਿਬ ਸਿੰਘ ਵਰਗੇ ਨੌਜਵਾਨ, ਸਾਡੇ ਕੋਲੇ ਯੁਵਰਾਜ ਸਿੰਘ ਵਰਗੇ ਨੌਜਵਾਨਾਂ ਦੀਆਂ ਉਦਾਹਰਨਾਂ, ਜਿਨ੍ਹਾਂ ਦਾ ਪੈਸਾ ਵੀ ਗਿਆ ਤੇ ਮਾਪਿਆਂ ਦੇ ਪੁੱਤ ਵੀ ਗਏ ਤੇ ਸਾਰਾ ਕੁਝ ਹੀ ਵਿਗੜ ਗਿਆ। ਆਜੋ ਆਪਾਂ ਸਬਕ ਲਈਏ। ਇਹ ਜ਼ਿੰਦਗੀ ਇੰਨੀ ਵੱਡੀ ਨਹੀਂ ਕਿ ਆਪਾਂ ਸਾਰਾ ਕੁਝ ਆ ਜਿਹੜਾ ਉਹ ਇਸੇ ਰੂਪ ਦੇ ਵਿੱਚ ਹੀ ਸਿੱਖਣਾ ਕਿ ਆਪਦੇ ਤੇ ਤਜਰਬਾ ਕਰਾਂਗੇ। ਇਸ ਜ਼ਿੰਦਗੀ ਦੇ ਵਿੱਚ ਆਜੋ ਆਪਾਂ ਦੂਜੇ ਦੇ ਤਜਰਬੇ ਤੋਂ ਵੀ ਕੁਝ ਨਾ ਕੁਝ ਸਿੱਖੀਏ। ਜੇ ਤੁਸੀਂ ਆਪਣੇ ਪੁੱਤਾਂ ਨੂੰ ਪਿਆਰ ਕਰਦੇ ਹੋ ਤੇ ਫਿਰ ਦੋ ਨੰਬਰ ਦੇ ਵਿੱਚ ਏਜੰਟਾਂ ਨੂੰ 45 ਲੱਖ ਰੁਪਏ ਦੇ ਕੇ ਨਾ ਭੇਜੋ। ਜੇ ਤੁਹਾਨੂੰ ਇਹ ਲੱਗਦਾ ਜੀ ਕਿ ਸਾਡਾ ਇਕਲੌਤਾ ਵਾਰਸ ਇਹ ਆ, ਸਾਡੀ ਧੀ ਸਾਡੀ ਇਕਲੌਤੀ ਵਾਰਸ ਆ, ਤੇ ਫਿਰ ਤੁਸੀਂ ਭਾਈ ਇਹ ਨਾ ਹਰਕਤ ਕਰੋ। ਹਾਂ, ਜੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਪਰਿਵਾਰ ਦੇ 5-6 ਜੀ ਹੈਗੇ ਆ, ਉਹਦੇ ਵਿੱਚੋਂ 2-3 ਜਾਣੇ ਜੇਕਰ ਟਪਕ ਵੀ ਜਾਣਗੇ ਤਾਂ ਕੋਈ ਗੱਲ ਨਹੀਂ, ਤੇ ਫਿਰ ਤੁਹਾਡੀ ਵੱਖਰੀ ਸੋਚ ਆ। ਪਰ ਜੇਕਰ ਤੁਸੀਂ ਆਪਦੇ ਧੀ ਪੁੱਤ ਦੇ ਰਾਖੇ ਨਹੀਂ ਤਾਂ ਡੌਂਕਰ ਨੂੰ ਵੀ ਕੋਈ ਰਾਖੀ ਦੀ ਲੋੜ ਨਹੀਂ। ਉਹ ਤਾਂ ਬੰਦੇ ਗੁੰਡੇ ਆ, ਉਹ ਤਾਂ ਬਦਮਾਸ਼ ਆ, ਉਹਨਾਂ ਨੂੰ ਤਾਂ ਲੋੜ ਤੁਹਾਡੀ ਹੈ ਹੀ ਨਹੀਂ। ਉਹਨਾਂ ਦੇ ਲਈ ਇਹ ਸਾਹਿਬ ਸਿੰਘ ਆ, ਇਹ swarn singh ਆ, ਮੁਖਤਿਆਰ ਸਿੰਘ ਆ, ਇਹ ਹਰਮਨ ਕੌਰ ਆ, ਉਹਨਾਂ ਦਾ ਇਸ ਗੱਲ ਨਾਲ ਕੋਈ ਤਾਲੁਕ ਨਹੀਂ ਆ। ਇਸ ਕਰਕੇ ਆਜੋ ਆਪਾਂ ਆਪਦੇ ਘਰ ਬਚਾਈਏ, ਆਪਾਂ ਘੱਟ ਖਾ ਲਈਏ, ਪੰਜਾਬ ਦੇ ਵਿੱਚ ਰਹੀਏ, ਆਪਦੇ ਧੀਆਂ ਪੁੱਤਾਂ ਨੂੰ ਇਸ ਕਾਬਲ ਕਰੀਏ ਕਿ ਆਹ ਜਿਹੜੇ ਡੌਂਕਰ ਆ ਇਹਨਾਂ ਦੀਆਂ ਗੋਲੀਆਂ ਦੇ ਸ਼ਿਕਾਰ ਨਾ ਹੋਈਏ, ਇਹ ਜਿਹੜੇ ਏਜੰਟ ਆ ਇਹਨਾਂ ਦੇ ਘਰ ਨਾ ਭਰੀਏ।